ਤੁਸੀਂ ਦੇਖਿਆ ਹੋਣਾ ਕਿ ਜਿਹੜਾ ਮੀਂਹ ਆ, ਇਹ ਅਕਸਰ ਪੰਜਾਬੀਆਂ ਦੀ ਮੱਤ ਮਾਰੀ ਰੱਖਦਾ। ਕਿੱਦਾਂ ਮਾਰੀ ਰੱਖਦਾ, ਇਹ ਤੁਸੀਂ ਵੀ ਜਾਣਦੇ ਆ ਤੇ ਅਸੀਂ ਵੀ ਜਾਣਦੇ ਆ। ਆ ਜਾਓ, ਅੱਜ ਥੋੜ੍ਹੀ ਜਿਹੀ ਇਹਦੇ ਬਾਰੇ ਗੱਲ ਕਰਦੇ ਆ ਕਿ ਤੁਸੀਂ ਦੇਖਿਆ ਹੋਣਾ ਕਿ ਜਦੋਂ ਵੀ ਆ ਬੱਦਲ ਆਉਂਦਾ, ਹੁਣ ਤੁਸੀਂ ਦੇਖਦੇ ਹੋਣੇ ਆ ਬੱਦਲ ਆ ਗਿਆ, ਰਿੰਕੂ ਜੀ ਥੋੜ੍ਹਾ ਦਿਖਾ ਲੂਗੇ, ਬੱਦਲ ਹਾਲੇ ਆਇਆ ਹੀ ਆ, ਇਹਦੇ ਨਾਲ ਹੀ ਪੋਸਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਸੋਸ਼ਲ ਮੀਡੀਆ ਦੇ ਉੱਤੇ ਕਿ ਆਹ ਦੇਖੋ ਬੱਦਲ ਆ ਗਿਆ ਸਾਡੇ। ਫਿਰ ਪੁੱਛਿਆ ਜਾਂਦਾ ਕਿ ਇਹ ਮੀਂਹ ਸਾਡੇ ਪੈਣ ਲੱਗ ਪਿਆ, ਕਿੱਥੇ ਕਿੱਥੇ ਮੀਂਹ ਪਿਆ? ਫਿਰ ਉਹ ਲੱਗਦਾ ਇੱਦਾਂ ਵੀ ਜਿੱਦਾਂ ਕਿੱਥੇ ਕਿੱਥੇ ਮੀਂਹ ਪਿਆ, ਵੀ ਜੇ ਨਹੀਂ ਪਿਆ ਤੇ ਮੈਂ ਪਵਾਉਂਦਾ। ਫਿਰ ਉਹਦੇ ਜਵਾਬ 'ਚ ਦਿਲ ਲੱਗਾ ਰਹਿੰਦਾ ਪੰਜਾਬੀਆਂ ਦਾ। ਫਿਰ ਤੁਸੀਂ ਦੇਖਿਆ ਹੋਣਾ ਕਿ ਨਾਲ ਹੀ ਜਦੋਂ ਮੀਂਹ ਪੈਣ ਲੱਗ ਪੈਂਦਾ, ਉਹਦੇ ਤੁਸੀਂ ਕਿੰਨੇ ਸੈਂਕੜੇ ਵੀਡੀਓ ਦੇਖਦੇ ਹੋਣੇ ਆ। ਫਿਰ ਤੁਸੀਂ ਸ਼ਹਿਰਾਂ ਦੇ, ਕਸਬਿਆਂ ਦੇ ਕਿ ਆਹ ਦੇਖੋ ਸਾਡੇ ਵਿਕਾਸ ਦਾ ਹਾਲ, ਸਾਡੇ ਇੱਥੇ ਪਾਣੀ ਦਾ ਨਿਕਾਸ ਨਹੀਂ ਹੋਇਆ। ਫਿਰ ਵੀਡੀਓ ਦਾ ਦਿਲ ਲੱਗ ਜਾਂਦਾ। ਫਿਰ ਉਹਦੇ ਨਾਲ ਨਾਲ ਕੀ ਹੁੰਦਾ ਕਿ ਬਹੁਤ ਥਾਵਾਂ 'ਤੇ ਤੁਸੀਂ ਦੇਖਿਆ ਹੋਣਾ, ਫਿਰ ਜਦੋਂ ਵੀ ਮੀਂਹ ਪੈਂਦਾ, ਯਾਰ ਬਹੁਤ ਪੈ ਗਿਆ, ਯਾਰ ਅੱਜ ਬੜਾ ਥੋੜ੍ਹਾ ਹੀ ਪਿਆ। ਇਹ ਫਲਾਨੇ ਥਾਂ 'ਤੇ ਹੁਸ਼ਿਆਰਪੁਰੀਏ ਕਹਿਣਗੇ ਯਾਰ ਜਲੰਧਰ ਬਹੁਤ ਪੈ ਗਿਆ, ਜਲੰਧਰ ਵਾਲੇ ਕਹਿੰਦੇ ਆ ਗੁਰਦਾਸਪੁਰ ਬਹੁਤ ਪੈ ਗਿਆ, ਯਾਰ ਇੱਧਰ ਅੱਜ ਥੋੜ੍ਹਾ ਹੀ ਪਿਆ, ਇਹ ਕੱਲ੍ਹ ਵੀ ਪਿਆ, ਰਾਤੀ ਵੀ ਪਿਆ ਸੀ, ਤੁਹਾਡੇ ਪਿਆ ਕਿ ਨਹੀਂ? ਫਿਰ ਅਸੀਂ ਇੱਕ ਦੂਜੇ ਨੂੰ ਫੋਨ ਕਰਦੇ ਹਾਂ। ਇਸੇ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਜੇ ਮੀਂਹ ਪੈ ਜਾਂਦਾ, ਫਿਰ ਆਪਾਂ ਬਹੁਤ ਕਹਿੰਦੇ ਯਾਰ ਦੇਖ ਕਿੰਨਾ ਮੀਂਹ ਪੈ ਗਿਆ, ਪਾਣੀ ਪਾਣੀ ਹੋ ਗਿਆ, ਦੇਖੋ ਸੜਕਾਂ 'ਤੇ ਪਾਣੀ ਭਰ ਗਿਆ, ਇੱਧਰ ਪਾਣੀ ਹੋ ਗਿਆ, ਉਹ ਬੜਾ ਡੁ- ਡੁੱਬ ਗਿਆ। ਜਦੋਂ ਨਹੀਂ ਪੈਂਦਾ, ਆ ਯਾਰ ਦੇਖੋ ਇੱਧਰ ਪੈ ਗਿਆ, ਸਾਡੇ ਨਹੀਂ ਪਿਆ। ਫਿਰ ਪਿੰਡਾਂ ਦੇ ਵਿੱਚ ਇੱਕ ਹੋਰ ਸ਼ੁਗਲ ਹੋਰ ਚੱਲ ਪੈਂਦਾ ਕਿ ਦੇਖੋ ਯਾਰ ਮੀਂਹ ਨਹੀਂ ਪਿਆ ਤੇ ਆਪਾਂ ਇੱਦਾਂ ਕਰੀਏ, ਚਲੋ ਗੁੱਡੀਆਂ ਫੂਕੀਏ। ਫਿਰ ਲੋਕਾਂ ਨੂੰ ਬਹਾਨਾ ਲੱਭ ਪੈਂਦਾ ਤੇ ਪੈਸੇ ਪੂਸੇ ਇਕੱਠੇ ਕਰਕੇ ਗੁੱਡੀਆਂ ਫੂਕਣ ਲੱਗ ਪੈਂਦੇ ਆ। ਫਿਰ ਜਦੋਂ ਇੱਕ ਗੁੱਡੀਆਂ ਫੂਕਦਿਆਂ ਦੀ ਵੀਡੀਓ ਪਾਉਂਦੇ, ਫਿਰ ਦੂਜੇ ਜਣੇ ਇਹ ਪਾਉਂਦੇ ਆ ਵੀ ਜੇ ਗੁੱਡੀਆਂ ਫੂਕਣ ਨਾਲ ਹੀ ਸਾਰਾ ਮੀਂਹ ਪੈਂਦਾ ਹੁੰਦਾ ਤੇ ਫਿਰ ਤਾਂ ਜਿਹੜੀਆਂ ਦਹੇਜ ਲਈ ਫੂਕੀਆਂ, ਫਿਰ ਤੇ ਬਹੁਤ ਕੁਛ ਹੜ੍ਹ ਆ ਜਾਣੇ ਸੀਗੇ। ਫਿਰ ਇੱਦਾਂ ਪਾਉਂਦੇ ਆ। ਫਿਰ ਦੂਜੇ ਪਾਸੇ ਜਦੋਂ ਜ਼ਿਆਦਾ ਥੋੜ੍ਹਾ ਜਿਹਾ ਮੀਂਹ ਪੈ ਜਾਂਦਾ ਤੇ ਫਿਰ ਉਹਦੇ ਨਾਲ ਤੁਸੀਂ ਦੇਖਿਆ ਹੋਣਾ ਵੀ ਕਹਿਣ ਲੱਗ ਪੈਂਦੇ ਯਾਰ ਹੁਣ ਮੀਂਹ ਬਹੁਤ ਪੈ ਗਿਆ, ਇਹਨੂੰ ਉਠਾਉਣ ਲਈ ਕੁਛ ਕਰਨਾ ਚਾਹੀਦਾ। ਫਿਰ ਦਲੀਆ ਦੇਣ ਦੀ ਸ਼ੁਰੂਆਤ ਹੋ ਜਾਂਦੀ ਆ। ਪਹਿਲਾਂ ਜਦੋਂ ਮੀਂਹ ਨਹੀਂ ਪੈਂਦਾ, ਚਲੋ ਬਈ ਦਲੀਆ ਅੱਜ ਆਪਾਂ ਬਣਾਉਂਦੇ ਹਾਂ ਤੇ ਲੋਕਾਂ ਨੂੰ ਦਲੀਆ ਖਿਲਾਓ, ਦਲੀਏ ਦਾ ਲੰਗਰ ਲਾਓ ਵੀ ਯਾਰ ਮੀਂਹ ਨਹੀਂ ਪਿਆ। ਜਦੋਂ ਮੀਂਹ ਫੇਰ ਪੈ ਜਾਂਦਾ, ਫਿਰ ਮੀਂਹ ਠਾਉਣ ਲਈ ਵੀ ਮੀਂਹ ਹਟ ਜਾਵੇ, ਯਾਰ ਹੁਣ ਮੀਂਹ ਬਹੁਤ ਪੈ ਗਿਆ, ਦੋ ਤਿੰਨ ਦਿਨ ਪੈਂਦੇ ਨੂੰ ਹੋ ਗਿਆ, ਇੱਦਾਂ ਹੋ ਗਿਆ, ਇਹ ਹੁਣ ਫਸਲਾਂ ਲਈ ਨੁਕਸਾਨ ਆ, ਲੋਕਾਂ ਲਈ ਨੁਕਸਾਨ ਆ। ਫਿਰ ਠਾਉਣ ਲਈ ਮੀਂਹ ਪਾਉਣ ਲੱਗ ਪੈਂਦੇ ਆ, ਫਿਰ ਦਲੀਆ ਖਿਲਾਉਣ ਲੱਗ ਪੈਂਦੇ ਆ। ਤੁਸੀਂ ਇਸ ਤਰੀਕੇ ਨਾਲ ਦੇਖਿਆ ਕਿ ਜਿਹੜਾ ਪੰਜਾਬੀਆਂ ਦਾ ਮੀਂਹ ਆ, ਉਹ ਬੜਾ ਪਿਆਰਾ ਆ ਤੇ ਦਿਲ ਲਾਈ ਰੱਖਦਾ। ਬਹੁਤ ਸਾਰੇ ਲੋਕ ਜਿਹੜੇ ਆ ਇਹੋ ਜਿਹੇ ਵੀਡੀਓ ਪਾਉਂਦੇ ਆ ਤੇ ਫਿਰ ਅਸੀਂ ਕਿਹਾ ਵੀ ਅਸੀਂ ਵੀ ਕਿਉਂ ਪਿੱਛੇ ਪਾਈਏ। ਅੱਜ ਬੜਾ ਵਧੀਆ ਬੱਦਲਾਂ ਦਾ ਮੌਸਮ ਹੈਗਾ ਤੇ ਰਿੰਕੂ ਵੀਰ ਮੇਰੇ ਕੋਲ ਸੀਗਾ ਚੌਹਾਲ ਵਾਲਾ, ਮੈਂ ਕਿਹਾ ਵੀ ਅੱਜ ਥੋੜ੍ਹੀ ਆਪਾਂ ਵੀ ਵੀਡੀਓ ਬਣਾ ਕੇ ਪਾਈਏ ਵੀ ਤੁਸੀਂ ਵੀ ਇੱਦਾਂ ਹੀ ਕਰਦੇ ਆ ਮੀਂਹ ਨੂੰ ਲੈ ਕੇ ਕਿ ਸਾਡੀ ਤੁਹਾਡੀ ਜਿੱਦਾਂ ਮੱਤ ਮਾਰੀ ਹੋਆ, ਤੁਸੀਂ ਵੀ ਉਹਨਾਂ ਦੇ ਵਿੱਚ ਹੀ ਆ, ਸਾਡੇ ਵਿੱਚ ਹੀ ਆ। ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਂ ਤੁਹਾਡਾ ਆਪਣਾ Rajinder hargarhia Hoshiarpur ਤੋਂ। ਧੰਨਵਾਦ।